ਡੈਡੀ, ਆਪਣਾ ਚੈਨਲ ਚੱਲ ਪੂਗਾ? ਚੈਨਲ ਚੱਲੂਗਾ?
ਹੂੰ?
ਚੈਨਲ ਚੱਲ ਪੂ ਆਪਣਾ?
ਕਿਹਦਾ? ਕਿਉਂ?
ਤੈਨੂੰ ਪੁੱਛਣਾ।
ਤੇ ਚੱਲੂਗਾ ਹੀ ਹੁਣ, ਨਾ ਚੱਲੂਗਾ।
ਹਾਂਜੀ ਮਿੱਤਰੋ, ਅੱਜ ਬੀਜਣ ਲੱਗੇ ਆ ਪੱਠੇ। ਸਹੀ ਗੱਲ ਆ ਜਿਹੜੀ ਪੱਕੇ ਪੱਠੇ ਇੰਨਾ ਵਾਹਣ ਤਾਂ ਚਾਹੀਦਾ ਇੰਨਾ ਜਿਆਦਾ ਜਿਆਦਾ ਵੱਟ ਢਾ ਕੇ ਇੱਥੇ ਪਾ ਲੈਨੇ ਆਈ ਇੱਥੇ, ਮੰਨ ਲਾ ਗੱਲ, ਇੱਥੇ ਪਾ ਲਗੇ ਵੱਟ ਹਟਾ ਕੇ
ਚੱਲੋ। ਫਿਰ ਪਾਇਆ ਜਾਏ ਨਾ।
ਪਾਉਂਗਾ ਕਾਹਦੇ ਨਾਲ? ਹੱਥਾਂ ਨਾਲ।
ਪੱਕੀ ਆ ਤੇ ਵਧੀਆ ਖਾਣ ਦੀ।
ਆ ਤੇਰੇ ਨਾਲ ਲੱਗੇ ਹਾਂ ਤਾਂ ਹੀ ਲੱਗਦੇ ਹੁੰਦੇ ਆ ਹਲ, ਅੱਧ ਤੋਂ ਜ਼ਿਆਦਾ ਥੱਲੇ ਆ। ਐਂਡ ਤੇ ਕੱਢ ਦਿੰਦੇ ਆ। ਕਿਹੜੇ ਪੱਠੇ ਬੀਜਣੇ ਆ ਡੈਡੀ?
ਉਹ ਤੜਕੇ ਖੱਬਿਆਂ ਉੱਠਣ ਲੱਗ ਪਿਆ, ਇਹ ਕੰਮ ਨਹੀਂ ਨਿਬੇੜਨੇ।
ਤੇ ਕੰਮ ਤੂੰ ਨਹੀਂ ਨਿਬੇੜਿਆ, ਤੇਰੇ ਖੱਬਿਆ ਕਰਕੇ ਕੰਮ ਲੇਟ ਹੋ ਗਏ।
ਕਿਉਂ, ਮੈਂ ਕਿਹਾ ਇੱਥੇ ਫੜ ਕੇ ਲਿਆ ਸੀਗਾ।
ਹਾਂ ਕੀ?
ਹਾਂ,
ਹਾਂ ਕੀ?
ਆਪਾਂ ਤਾਂ ਉੱਧਰ ਹੀ ਫਿਰਦੇ ਸੀ। ਉਹ ਢਾਈ ਵਜੇ ਉੱਠੇ, ਤਿੰਨ ਵਜੇ ਦਾ,
ਕਦੋਂ ਉੱਠਿਆ?
ਸਾਢੇ ਤਿੰਨ ਵਜੇ ਤੋਂ ਗੁਰਦੁਆਰੇ ਨਹੀਂ ਗਏ, ਮਿਲ ਕੇ ਆਣ ਕੇ ਕੰਮ ਨਿਬੇੜਨ ਲੱਗੇ।
ਕੰਮ ਨਹੀਂ ਨਿਬੜਦੇ ਹੁੰਦੇ, ਬੰਦਾ ਨਿਬੜ ਜਾਂਦਾ। ਭੁੱਲ ਜਾ ਕਦੇ ਕੰਮ ਨਿਬੜਨੇ।
ਮੂਹਰੋਂ ਮੱਥਾ ਸਾਰਾ ਵੜਤਾ ਤੇ ਜੱਟ ਉਹਨੇ ਹੁੰਦਾ ਉੱਤੇ ਚੜਾ ਕੇ ਲੈ ਗਏ। ਤੂੰ ਦੱਸਦੇ ਕਟੀਰੀ ਦੇ ਸਾਹਮਣੇ ਕਰਦੇ ਤੇਰੀ ਬੈਠੀ।
ਮਿੱਤਰੋ, ਇੱਥੇ ਟਟੀਰੀ ਬੈਠੀ ਆ, ਆਂਡੇ ਪਏ ਆ। ਹਾਂ ਹਾਂ, ਆਂਡੇ ਪਏ ਆ, ਉੱਧਰ ਵੱਟ ਲਾ।
ਠੀਕ ਹੈ,
ਦਿਖਾ ਦੇ।
ਖੰਡ ਖੜੇ ਦਾ ਰਗੜੀ ਬਣਾਈ ਹੈ। ਹਾਂ, ਹੁਣ ਕਿ ਸਿੱਧਾ ਲਈ ਆ ਅਸੀਂ
ਹੁਣ ਸੁਹਾਗੇ ਮਿੱਤਰੋ, ਹੁਣ ਮਿਲਦੇ ਆ, ਸੁਹਾਗਾ ਮਾਰਦੇ ਤੇ
ਕਰਨਾ ਹੈ ਹਨਾ।
ਹਾਂ
ਚੱਲ ਚੱਕ ਕੇ ਨਾ ਚੱਲੀਏ।
ਕਹਿੰਦਾ ਸਾਰੇ ਹੀ ਰੱਖਣੇ ਆ ਪੱਠੇ ਹੈ। ਉਹ ਉਹਦਾ ਪੱਕੇ ਪੱਠੇ ਸਾਰੇ ਹੀ ਰੱਖਣੇ ਆ।
ਅਰੇ ਆਪਣੇ ਬਸ ਠੀਕ ਹੈ, ਫਿਰ ਫਿਰ ਵੱਟ ਵੀ ਚੱਲ ਪਾਈ ਜਾਂਦੇ ਕੋਈ ਨੀ, ਹਟਾ ਦੋ ਵੱਟ ਫਿਰ।
ਹਾਂ, ਇੰਨਾ ਰੱਖ ਕੇ ਕੀ ਕਰਨਾ? ਹਾਂਜੀ ਮਿੱਤਰੋ, ਅੱਜ ਬੀਜਣ ਲੱਗੇ ਆ ਚਰੀ ਤੇ ਟਰੈਕਟਰ ਤੇ ਮਸ਼ੀਨ ਤਿਆਰ ਬਰ ਤਿਆਰ। ਥੋੜਾ ਜਿਹਾ ਕਰਨਾ ਮਗਲੈਲ, ਮਗਲੈਲ ਪਾਉਣਾ। ਮਸ਼ੀਨ ਥੱਲੇ ਡਿੱਗੀ ਜਾਂਦੀ ਆ। ਤੇ ਆ ਪਹਿਲਾਂ ਕੀ ਬੀਜਿਆ ਡੈਡੀ? ਆ ਬੀਜ ਕਾਹਦੇ ਪਏ ਆ? ਬੀਜ ਮੱਕ ਦੇ ਆ, ਮੱਕ ਦੇ ਬੀਜ ਆ, ਸਾਫ ਹੀ ਆ। ਤੇ ਸਾਰੇ ਜਾਣੇ ਆਪਣੇ ਚੈਨਲ ਨੂੰ ਕਰੋ ਸਪੋਰਟ, ਕਰ ਲਓ ਸਬਸਕ੍ਰਾਈਬ। ਤੇ ਆ ਡੀਏਪੀ ਨਹੀਂ ਆ ਆ ਵੀ।
ਹੁਣ ਉੱਥੇ ਜੰਚਾ ਫਿਰਦਾ ਉਹ
ਹੁਣ ਉਹਨੂੰ ਕਿਹਾ ਕੀ ਕੀ ਕਰਨਾ
ਇੰਨੀ ਰੇਟ ਇੰਨੀ ਡੀਏਪੀ ਬਸ।
ਜਿਹੜੀ ਆ ਕਿਹੜੀ ਚਰੀ ਆ?
ਇਹ ਉਹ
ਆ ਮਿੱਤਰੋ, ਤਿੰਨ ਫੋਰ ਤਿੰਨ ਵਾਰੀ ਜਾਂਦੇ ਆ ਨਾ, ਤਿੰਨ ਵਾਰੀ ਹੋਊਗੀ ਤੇ
ਇਹ ਨਹੀਂ
ਹਾਈਬ੍ਰਿਡ ਆ। ਕਹਿੰਦੇ ਇਹਨਾਂ ਦਾ ਗਰਾਸ ਆਦੇ ਹੁੰਦੇ ਆ ਨਾ। ਪੋਸ਼ਕ ਚੁਤਾਲੀ ਆ ਵੀ ਏਡੀ ਏਡੀ ਹੋਊਗੀ ਮਿੱਤਰੋ, ਚੈੱਕ ਕਰੋ ਕੱਦ। ਇਹ ਛੋਟਾ ਹੀ ਆ ਕੱਦ ਤਾਂ ਯਾਰ, ਕੱਦ ਤਾਂ ਛੋਟਾ ਹੀ ਆ।
ਹੂੰ
ਸ਼੍ਰੀ ਗੰਗਾਸਰ ਤੇਤੀ ਪੰਜਾਹ zero zero one, Rajasthan, India private limited. Rate ਹੈਗਾ ਮਿੱਤਰੋ ਇਹਦਾ ਅੱਸੀ ਉਣਾਸਠ। ਵਾਹਨ ਪੂਰਾ ਤਿਆਰ ਆ। ਦੇਖ ਕੇ ਮਗਲੈਲ ਚੱਕਦੀ ਹੈ ਪੀਕ। ਉਹ ਤੂੰ ਸਭ ਜਾਣਦਾ ਏ, ਮੈਂ ਛੱਡ ਨਹੀਂ ਸਕਦੀ ਤੈਨੂੰ। ਵਾਹ ਜੀ ਵਾਹ। ਇਹ ਵੀ ਕਿੱਧਰ ਗਏ, ਕਿੱਧਰ ਗਏ? ਮੈਨੂੰ ਇੱਥੇ ਆਉਂਦੇ ਨਹੀਂ ਗੇ ਯਾਰ। ਮੋਹਰੀਆਂ ਤਾਂ ਸਾਰੀਆਂ ਲਕੋਈ ਬੈਠੇ ਆ। ਆ ਮੋਹਰੀ ਜੀ ਦਿੰਦੀ ਹੈ ਯਾਰ। ਆ ਵੀ ਮਿੱਤਰ ਇੱਧਰੋਂ ਨਿਕਲੇ ਆਉਂਦਾ ਹੁੰਦਾ, ਧਿਆਨ ਨਾਲ ਦੇਖੋ। ਇੱਧਰੋਂ ਆਪਾਂ ਪਾਉਣਾ ਹੁੰਦਾ ਤੇ ਇੱਧਰੋਂ ਨਿਕਲੇ ਆਉਂਦਾ ਹੁੰਦਾ। ਆ ਵੀ ਬੰਦ ਹੀ ਆ। ਆ ਹੈਗੀ ਇੱਥੋਂ ਦੇਖੋ, ਧਿਆਨ ਨਾਲ ਚੈੱਕ ਕਰਿਓ। ਸਾਰੀਆਂ ਕਰ ਦੇਣੀਆਂ ਮਿੱਤਰੋ ਅੱਜ। ਆ ਨਾ ਆਪਣੇ ਖਰਾਬ ਆ ਥੋੜੇ ਮੋਟੇ ਲੱਗਦਾ।
ਮਿੱਤਰੋ, ਗਲੀਜ ਦਾ ਕੰਮ ਹੋ ਗਿਆ ਨਿਬੜ ਗਿਆ ਤੇ ਹੁਣ ਮਿਲਦੇ ਆ ਤੁਹਾਨੂੰ ਵਾਹਨ 'ਚ ਜਾ ਕੇ, ਤੇ ਵਲੌਗ ਨਾਲ ਜੁੜੇ ਰਹੋ। ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਦੇ ਰਹੋ। ਮਿਲਦੇ ਆ ਵਾਹਨ 'ਚ।
ਆਹ ਨਵੀਂ ਚਰੀ, ਪਹਿਲਾਂ ਆਹ ਬੀਜ ਨਵੀਂ ਬਾਹਰ
ਨਹੀਂ, ਮਹਿੰਗੀ ਗਿਰੀ ਆ ਇਹਨਾਂ ਚੋਂ।
ਆਹ ਪਈ ਜਾਂਦੇ ਇੱਥੇ। ਇੱਕੋ ਜਿਹੀਆਂ ਮਹਿੰਗੀਆਂ, ਕੁਆਲਿਟੀ ਦਾ ਫਰਕ ਹੈ, ਕੁਆਲਿਟੀ ਦਾ ਫਰਕ ਆ ਉਹਦਾ।
ਮੈਂ ਸਮਰੀ ਬੀਜੂ। ਇਹ ਮਹਿੰਗੀ ਗਿਰੀ ਆ।
ਆਹ ਨਵਾਂ ਬੀਜ ਹੈ।
ਮੈਂ ਗੇਟ ਖੋਲਦਾ। ਉਹ ਪਾ ਤਾਂ ਦੇ, ਬਾਲਟੀ ਲੈ ਕੇ ਆਇਆ ਫਿਰ।
ਫਿਰ ਬਾਹਰ ਜਾਣੀ ਮੁੜ ਕੇ ਉਹ ਦੋ ਸਰੀਆਂ ਬੀਜਣੀਆਂ, ਮੁੜ ਕੇ ਉਹਦੇ ਪਿੱਛੇ ਲਿਆਉਂਗਾ।
ਅੱਛਾ, ਉਹ ਵੀ ਬੀਜਣੀ ਆ।
ਇਹ ਆ ਦੋ ਕਿਲੋ ਦਾ ਵੀ ਆ, ਇਹਦੀ ਬੀਜ ਕਿੰਨੇ ਗਾਂ ਬੀਜ ਦੀ ਮਸ਼ੀਨ ਆ ਇਹ ਪੱਕੇ ਤੌਰ ਤੇ।
ਆ ਪੱਕੀ ਬੀਜਣੀ ਆ ਕਿ ਕੱਚੀ ਬੀਜਣੀ ਆ?
ਆਪਦੀ ਇਹਨੂੰ ਤਾਂ ਆਪਦੀ ਕਾਹਤੋਂ ਨੀ ਰੱਖਦਾ ਹੁੰਦਾ?
ਉਹ ਵਧੀਆ ਸੀ ਤਾਂ ਉੱਥੇ ਪਾਤੀ ਆਪਾਂ ਡੀਏਪੀ।
ਆ ਮੈਂ ਦੇਖ ਲੈ ਹਲਾਏ ਆ ਵਾ ਤੇ ਚਾਰ ਟੱਕਾਂ ਤੇ ਕਰਤੀ।
ਘੱਟ ਕਰਨੀ ਆਪਾਂ।
ਕਿੰਨੇ ਦੇ?
ਉਹ ਤਿੰਨਾਂ ਤੇ ਆ।
ਤਿੰਨਾਂ ਤੇ ਕਰਨੀ ਆ?
ਕਿੰਨੇ ਤੇ ਇਹ?
ਚਾਰਾਂ ਤੇ ਕਰਤੀ ਮੈਂ।
ਪਹਿਲਾਂ ਕਿੰਨੇ ਤੇ ਜੀ?
ਚਾਰਾਂ ਦੀ।
ਇੱਕ ਟੱਕ ਘਟਾ ਦੇ, ਫਿਰ ਬੀਜ ਪੈਂਦਾ ਵੇਚ ਲਾਂਗੇ ਫਿਰ।
ਪਰੇ ਹੋ ਜਾ, ਵਿੱਚ ਵੜੀ ਜਾਂਦਾ। ਉੱਧਰ ਨੂੰ ਕਰ।
ਉਹ ਆ ਬਾਹਲੀ ਸੰਘਣੀ ਆ ਉਹ ਆ ਗੋਪੀਆਂ ਦਾ ਬੀਜਣੀ।
ਕਰੀ ਇੱਧਰ ਨੂੰ, ਇੱਧਰ ਨੂੰ ਕਰ, ਉਹਨੂੰ ਕਰ।
ਕਰਨੀ ਬੀਜੋ ਕਿੰਨੀ ਕੁ ਹੈ?
ਇੱਕ ਮਿੰਟ।
ਬਲਕਾਰ ਨੇ ਤਾਂ ਬਾਹਲੀ ਸੰਘਣੀ ਬੀਜੀ ਗੋਪੀਆਂ ਦਾ।
ਹੋਰ ਕਰ।
ਚਾਰ ਤੇ ਫਿਰ ਤਿੰਨ ਤੇ ਕਰ ਲਾ ਨਾ।
ਹੋਰ ਕਰ।
ਆ ਹੋਰ ਤਾਂ ਲਾ ਪਹਿਲਾਂ।
ਉਹ ਭਰਾਵਾ, ਇੰਨਾ ਕੀ ਖੁੱਲੂਗਾ?
ਹੁਣ
ਇੱਧਰ ਨੂੰ ਕਰ।
ਕਿੱਦਣ ਤੇਰੇ ਨਹੀਂ।
ਬਸ ਠੀਕ ਆ। ਹਾਂਜੀ ਮਿੱਤਰੋ, ਆਪਾਂ ਬੀਜਣ ਲੱਗ ਗਏ ਚਰੀ ਤੇ ਮਸ਼ੀਨ ਹੈਗੀ ਹੈ ਚਾਰਾਂ ਟੱਕਾਂ ਤੇ। ਆ ਮਸ਼ੀਨ ਹੈਗੀ ਆ ਗਿਆਰਾਂ, ਤੇਰਾਂ ਨਹੀਂ ਗਿਆਰਾਂ। ਤੇ
ਹੁਣ ਇਹ ਗੁੱਸਾ ਚੜ ਗਿਆ ਹੁਣ ਇਹਨਾਂ ਨੂੰ, ਹੁਣ ਗੁੱਸਾ ਚੜ ਗਿਆ ਇਹਨਾਂ ਨੂੰ।
ਕੱਟ ਲਾ।
ਆ ਪਿਓ ਆ, ਉਹ ਮਾਂ ਇਹਦੀ।
ਕਹਿੰਦਾ ਮਗਰ ਲਿਆ ਕਰ, ਜਿਹੜੇ ਦੋ ਹੀ ਲਾਉਣੇ ਮਗਰ ਹੀ ਲਿਆ ਕਰ, ਕਹਿੰਦਾ ਮਗਰ ਬੜਾ ਹੋ ਗਿਆ। ਇਹ ਵੀ ਅੱਗ ਲੱਗੀ ਲਾ ਕੇ।
ਬੂਟੇ ਮਸਾਂ ਵਧੇ ਸੀ, ਤੂੰ ਬੂਟਿਆਂ ਨੂੰ ਅੱਗ ਲਾਤੀ। ਮਿੱਤਰੋ, ਡੈਡੀ ਨੇ ਵਾਹਣ ਨੂੰ ਲਾਈ ਸੀ ਅੱਗ, ਆਪਾਂ ਦੱਸਦੇ ਆ, ਤੇ ਮੇਰੇ ਬੂਟੇ ਨੂੰ ਸੇਕ ਪਹੁੰਚਿਆ। ਜਿਹੜੇ ਬੂਟੇ ਮੇਰੀ ਚਾਰਾਂ ਸਾਲਾਂ ਦੀ ਮਿਹਨਤ ਆ, ਤਿੰਨਾਂ ਸਾਲਾਂ ਦੀ, ਮਸਾਂ ਉਗਾਏ ਆ ਟਿੱਬੇ ਵਾਲੇ ਥਾਂ 'ਚ, ਤੇ ਉਹ ਸੇਕ ਨਾਲ ਬਚ ਗਏ, ਕੰਨੀਆਂ ਤੋਂ ਸੇਕ ਲੱਗ ਗਿਆ ਉਹਨਾਂ ਨੂੰ। ਹੁਣ ਮੇਰੀ ਭਰਪਾਈ ਕੌਣ ਕਰੇਗਾ? ਇਸ ਦੇਸ਼ ਮੇਂ ਕੋਈ ਹੈ? ਛੱਡ ਜਾਣ। ਹਾਂਜੀ ਮਿੱਤਰੋ, ਬੀਜਤੀ ਚਰੀ ਆਪਾਂ ਤੇ ਵੱਟ ਵੱਟ ਬਾਅਦ ਚ ਦੇਖਾਂਗੇ। ਕੇਰਾਂ ਚਾਰ ਪੰਜ ਕਨਾਲਾਂ ਦੇ ਹਿਸਾਬ ਨਾਲ ਬੀਜੀ ਕਿੰਨੀ ਕੁ ਤੱਕ ਜੀ। ਹੁਣ ਧੋਣੇ ਆ ਮਸ਼ੀਨ। ਤੇ ਮਸ਼ੀਨ ਨਹੀਂ ਮਿੱਤਰੋ, ਮਸ਼ੀਨ ਖਰਾਬ ਹੋ ਗਈ। ਬਸ ਇੰਨਾ ਦੱਸ ਦੇਣਾ ਮੈਂ, ਹੁਣ ਨਹੀਂ ਦੱਸਣਾ ਖਰਾਬ ਕੀ ਹੋਇਆ। ਹਜੇ ਤੱਕ ਲਾਈਟ ਨਹੀਂ ਆਈ ਯਾਰ। ਆ ਬੂਟਿਆਂ ਨੂੰ ਪਵਾਈ ਸੀ ਦਵਾਈ। ਆ ਨਲਕਾ ਵੀ ਲਈ ਆਵਾਂਗੇ ਡੈਡੀ ਸੋਮਵਾਰ ਜਾ ਕੇ, ਔਖਾ ਬਹੁਤ ਹੁੰਦਾ ਪਾਣੀ ਦਾ। ਵਧੀਆ ਡਿੱਗੀ ਭਰੀ। ਹਾਂਜੀ ਮਿੱਤਰੋ, ਅੱਜ ਲੱਗੇ ਆਪਾਂ ਮਸ਼ੀਨ ਧੋਣ ਤੇ ਕੰਮ ਨਿਬੜ ਗਿਆ ਬਸ। ਹੁਣ ਧੋ ਦੇਣੀ ਆ, ਹੁਣ ਕੋਈ ਕੰਮ ਨਹੀਂ। ਧੋ ਕੇ ਅੰਦਰ ਲਾ ਦੇਣੀ ਆ।
ਅਸੀਂ ਘਰੇ ਹੁੰਦੇ, ਕਈ ਵਾਰ ਨਹੀਂ ਹੁੰਦਾ ਗੋਪੀ ਵਰਗਾ ਕੋਈ ਹੋਰ ਹੁੰਦਾ ਘਰ ਦਾ ਹੁੰਦਾ ਜਾਂ ਕਹਿ ਨਹੀਂ ਸਕਦਾ।
ਨਾ ਰੱਖਣੀ ਆ ਬਸ। ਗੋਪੀ ਵਰਗੇ ਨੂੰ ਵੀ ਆਖਣਾ ਖੋਲ ਕੇ ਰੱਖ ਤੂੰ।
ਗੋਪੀ ਦਾ ਨਹੀਂ ਸੀ।
ਵਲੌਗ 'ਚ ਬੋਲੀ ਜਾਨੀ ਹੈ।
ਨਹੀਂ ਫੜਾ ਦੇ।
ਆ ਫੜਿਆ ਨਹੀਂ ਇਹਨੇ, ਮੈਂ ਆਖਿਆ ਸੀ। ਹਾਂਜੀ ਮਿੱਤਰੋ, ਤੇ ਦੇਖੋ ਆਪਾਂ ਕਰਤੀ ਸੀ ਮਸ਼ੀਨ ਸਾਫ਼। ਦੇਖੋ ਕਿੰਨਾ ਕੀ ਕੁਛ। ਪਹਿਲਾਂ ਕਿਸੇ ਨੇ ਮੱਕੀ ਬੀਜੀ ਸੀ, ਉਹ ਦੇਖੋ ਮੱਕੀ ਦੇ ਦਾਣੇ ਕਿੱਡੇ ਕਿੱਡੇ। ਤੁਹਾਨੂੰ ਕੋਲੇ ਜਾ ਕੇ ਦਿਖਾਉਣਾ ਕਿੰਨਾ ਕੁਛ ਨਿਕਲਿਆ। ਹੁਣ ਹੋ ਗਿਆ ਟਾਈਮ ਸਾਢੇ ਨੌ ਦਾ। ਹਾਂ, ਸਾਢੇ ਨੌ ਦਾ ਟਾਈਮ ਹੋ ਗਿਆ। ਤੇ ਢੱਕਤੀ ਮਸ਼ੀਨ, ਖੜਾ ਟਰੈਕਟਰ। ਆਪਾਂ ਤਾਂ ਪੂਰੀ ਸਾਫ਼ ਕਰਕੇ ਮਸ਼ੀਨ ਖੜਾਉਣੀ ਆ। ਕਈ ਹਾਏ ਕੱਟੀ, ਬਾਏ ਕੱਟੀ, ਸੀ you later. ਆ ਸਤਿ ਸ੍ਰੀ ਅਕਾਲ ਬੁਲਾਊਗੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ। Style, unique style. ਹੁਣ ਮਿੱਤਰੋ ਆਪਾਂ ਕਈ ਪੁੱਛਦੇ ਸੀ ਕਿ ਤੁਸੀਂ ਕਿਤੇ ਜਾਂਦੇ ਆ? ਨਹੀਂ, ਹੁਣ ਆਪਾਂ ਕੰਮ ਕਾਰ ਕੀਤਾ, ਹੁਣ ਆਪਾਂ ਬਸ ਨਹਾ ਧੋ ਕੇ ਦਸ ਕੁ ਵਜੇ ਨਿਬੜ ਜਾਂਦੇ ਕੰਮ ਕਾਰ। ਅੱਜ ਡੈਡੀ ਕਿਤੇ ਗਿਆ ਤੇ ਤਾਂ ਹੀ ਅੱਜ ਕੰਮ ਕਾਰ ਥੋੜ੍ਹੇ, ਤੇ ਹੁਣ ਆਪਾਂ ਪੈ ਜਾਣਾ ਬਸ। ਮੈਂ ਲਈ ਦੇਖਣਾ, ਕੱਲ੍ਹ ਤਾਂ ਜਮਾਂ ਨਹੀਂ ਟਾਈਮ ਮਿਲਿਆ ਮੋਬਾਈਲ ਦੇਖਣ ਦਾ। ਤੇ ਹੁਣ ਆਪਾਂ ਪਾਵਾਂਗੇ ਵਲੋਗ ਜਾ ਕੇ, ਹੁਣ ਐਡੀਟਿੰਗ ਐਡੀਟਿੰਗ ਕਰਦੇ ਹਾਂ, ਵਲੋਗ ਕਾਫੀ ਪਏ ਆ। ਤੇ ਆ ਪੇਸਟਰੀ ਕਿਸੇ ਨੇ ਖਾਧੀ ਨਹੀਂ, ਖਾ ਲਓ ਮਿੱਤਰੋ।
ਤੇ ਆ ਵੀ ਜੀ ਵੀ ਆਪਣੀ ਚਰੀ। ਤੇ ਮਿਲਦੇ ਆ ਹੋਰ ਕਿਸੇ ਵਲੌਗ ਵਿੱਚ, ਬਾਏ ਬਾਏ।